ਹਾਂਜੀ, ਇੱਥੋਂ ਪਹਿਲਾਂ ਆਪਾਂ ਲਾਈਨਿੰਗ ਵਾਲੇ ਕੱਪੜੇ ਤੇ ਦੱਸਾਂਗੇ ਤੁਹਾਨੂੰ। ਇਹਨੂੰ ਡਬਲ ਕਰ ਲੈਣਾ, ਡਬਲ ਕਰਕੇ ਫਿਰ ਇਹਨੂੰ, ਹਾਂਜੀ, ਇੱਥੋਂ ਆਪਾਂ ਇਹਨੂੰ ਤਿਕੋਣਾ ਫੋਲਡ ਕਰਾਂਗੇ। ਇਸ ਤਰ੍ਹਾਂ ਕਰ ਲੈਣਾ ਸਭ ਤੋਂ ਪਹਿਲਾਂ, ਬਿਲਕੁਲ ਇਕੁਅਲ ਹੋਵੇ ਕੱਪੜਾ। ਸਟਾਪ ਕਰੋ। ਲੈਂਥ ਹੈਗੀ ਆਪਣੀ ਅਠੱਤੀ ਇੰਚ ਐਂਡ ਇਹਦੀ ਬੈਲਟ ਹੈਗੀ ਆ ਆਪਣੀ ਪੱਚੀ ਇੰਚ ਦੀ। ਸਭ ਤੋਂ ਪਹਿਲਾਂ ਆਪਾਂ ਇੱਥੋਂ ਲਵਾਂਗੇ ਬਾਰਾਂ ਇੰਚ। ਬਾਰਾਂ ਇੰਚ ਤੇ ਮਾਰਕਿੰਗ ਕਰਨੀ ਹੈ, ਚੌਥਾ ਹਿੱਸਾ ਬੈਲਟ ਦਾ। ਬਾਰਾਂ ਤੇ ਹੀ ਕਰਾਂਗੇ ਕਿਉਂਕਿ ਇੱਕ ਇੰਚ ਇਹ ਵੱਧ ਜਾਂਦਾ ਜਦੋਂ ਆਪਾਂ ਇੱਥੋਂ ਥੋੜੀ ਸ਼ੇਪ ਦਿੰਨੇ ਆ ਇਹਨੂੰ। ਸਤਾਰਾਂ ਇੰਚ ਤੇ ਆ ਗਿਆ। ਇੱਥੋਂ ਤੁਸੀਂ ਰਾਉਂਡ ਨਿਸ਼ਾਨ ਲਾ ਲੈਣੇ ਆ ਸਾਰੇ ਤੇ ਸਤਾਰਾਂ ਸਤਾਰਾਂ ਇੰਚ ਤੇ। ਇਧਰੋਂ ਇੱਥੋਂ ਇੱਧਰ ਤੁਹਾਡੇ ਆਪਣੇ ਆਪ ਹੀ ਇਹ ਇੱਥੋਂ ਤੱਕ ਆ ਜਾਣਾ ਸਤਾਰਾਂ ਤੇ। ਇੱਥੋਂ ਇਹਨੂੰ ਮਿਲਾ ਦੇਣਾ ਸ਼ੇਪ ਨੂੰ ਰਾਉਂਡ ਦੇ ਵਿੱਚ। ਹੁਣ ਇੱਥੋਂ ਹੀ ਆਪਾਂ ਲੈਂਥ ਲਵਾਂਗੇ ਇਹਦੀ। ਇੱਥੋਂ ਆਪਾਂ ਇਹਦੀ ਲੈਂਥ ਲੈਣੀ ਹੈ, ਦੋ ਇੰਚ ਉੱਪਰ ਕੱਢ ਦੇਣਾ ਹੈਗਾ ਬੈਲਟ ਦਾ। ਤੇ ਇੱਥੋਂ ਆਪਾਂ ਲਵਾਂਗੇ ਪੈਂਤੀ, ਕਿਉਂਕਿ ਲਾਈਨਿੰਗ ਆ ਨਾ, ਇਹਦਾ ਆਪਾਂ ਘੱਟ ਹੀ ਲੈਣਾ, ਚੌਂਤੀ ਵੀ ਲੈ ਸਕਦੇ ਆ। ਬਟ ਜੇ ਤੁਸੀਂ ਪਲਾਜ਼ੋ ਕਟਿੰਗ ਕਰੋਗੇ ਤਾਂ ਤੁਸੀਂ ਲੈਣਾ ਇੱਥੋਂ ਛੱਤੀ ਇੰਚ। ਹੁਣ ਇੱਥੋਂ ਇਹਨੂੰ ਬਿਲਕੁਲ ਇਦਾਂ ਹੀ ਸਰਕਾਂਗੇ। ਜਦੋਂ ਆਪਾਂ ਇੱਧਰਲੀ ਸਾਈਡ ਤੋਂ ਨਾਪਾਂਗੇ ਤਾਂ ਇਹ ਆ ਜਾਊਗਾ ਸਾਢੇ ਅਠਤਾਲੀ। ਇਹਦੇ ਅਕੋਰਡਿੰਗ ਹੀ ਆਪਾਂ ਇਧਰੋਂ ਨਿਸ਼ਾਨ ਲਾਉਂਦੇ ਜਾਣਾ ਸਾਢੇ ਅਠਤਾਲੀ ਇੰਚ ਤੇ।